ਅੱਜ ਦੀ ਕਹਾਣੀ ਰੱਬ ਦੇ ਰੰਗ। ਮੈਂ ਸਾਰਾ ਦਿਨ ਸਾਈਕਲ 'ਤੇ ਅਮਰੂਦ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ ਸੀ। ਪਾਪਾ ਗੁੱਸਾ ਕਰਦੇ ਸੀ ਕਿ ਚਾਰ ਪੈਸੇ ਕਮਾ ਕੇ ਲਿਆਉਂਦਾ ਹੈ ਤੇ ਉਹ ਵੀ ਕਿਤਾਬਾਂ 'ਤੇ ਖਰਚ ਕਰ ਦਿੰਦਾ ਹੈ। ਘਰ ਵਾਲਿਆਂ ਨੂੰ ਦੱਸੇ ਬਿਨਾਂ ਮੈਂ ਪੇਪਰ ਦਿੱਤਾ ਸੀ। ਜਿਸ ਦਿਨ ਰਿਜ਼ਲਟ ਆਉਣਾ ਸੀ, ਅਮਰੂਦ ਵੇਚ ਕੇ ਮੈਂ ਜਿਵੇਂ ਹੀ ਘਰ ਪਹੁੰਚਿਆ ਤਾਂ ਵੇਖਿਆ ਘਰ ਦੇ ਸਾਹਮਣੇ ਵੀ ਭੀੜ ਇਕੱਠੀ ਹੋਈ ਸੀ। ਟੀਵੀ ਤੇ ਮੀਡੀਆ ਵਾਲੇ ਵੀ ਇਕੱਠੇ ਹੋ ਗਏ। ਅਜੇ ਮੈਂ ਸਾਰਿਆਂ ਨੂੰ ਹੈਰਾਨੀ ਨਾਲ ਦੇਖ ਰਿਹਾ ਸੀ ਕਿ ਅਚਾਨਕ ਪਾਪਾ ਅੱਗੇ ਆਏ ਤੇ ਮੇਰੇ ਸਾਹਮਣੇ ਹੱਥ ਜੋੜ ਕੇ ਹੱਥ ਜੋੜ ਕੇ ਰੋਣ ਲੱਗ ਗਿਆ, ਕਿਉਂਕਿ ਮੈਂ ਘਰ ਵਿੱਚ ਹੁਣੇ-ਹੁਣੇ ਆਇਆ ਸੀ ਕਿ ਪਾਪਾ ਦੀ ਕੜਕਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ, "ਨਲਾਇਕਾ, ਤੈਨੂੰ ਕੱਲ੍ਹ ਵੀ ਕਿਹਾ ਸੀ ਕਿ ਬਿਜਲੀ ਦਾ ਬਿੱਲ ਭਰਨਾ ਹੈ ਤੇ ਤੂੰ ਇਹ ਕਿਤਾਬਾਂ ਖਰੀਦ ਕੇ ਲੈ ਆਇਆ ਹੈਂ। ਇਨਸਾਨ ਵਿੱਚ ਥੋੜ੍ਹੀ ਸ਼ਰਮ ਹੋਣੀ ਚਾਹੀਦੀ ਹੈ। ਬਜ਼ੁਰਗ ਪਿਓ ਕਦੋਂ ਤੱਕ ਸਭ ਕੁਝ ਕਰੇਗਾ? ਤੈਨੂੰ ਚਾਹੀਦਾ ਹੈ ਕਿ ਹੁਣ ਤੂੰ ਆਪਣੇ ਭੈਣ-ਭਰਾਵਾਂ ਦੀ ਜ਼ਿੰਮੇਵਾਰੀ ਉਠਾਏਂ, ਪਰ ਤੈਨੂੰ ਤਾਂ ਇਹਨਾਂ ਕਿਤਾਬਾਂ ਤੋਂ ਫੁਰਸਤ ਹੀ ਨਹੀਂ ਹੈ।" ਮੈਂ ਪਾਪਾ ਦੀਆਂ ਗੱਲਾਂ ਨੂੰ ਹੁਣ ਅਣਸੁਣਿਆ ਕਰਕੇ ਚੁੱਪਚਾਪ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਮੈਨੂੰ ਪਤਾ ਸੀ ਕਿ ਮੈਂ ਗਲਤ ਕਰ ਰਿਹਾ ਹਾਂ। ਮੈਂ ਮਜਬੂਰ ਸੀ, ਕਿਉਂਕਿ ਮੈਨੂੰ ਆਪਣੀ ਪੜ੍ਹਾਈ ਪੂਰੀ ਕਰਨ ਦੇ ਲਈ ਅਜੇ ਸਾਰਿਆਂ ਨੂੰ ਨਜ਼ਰਅੰਦਾਜ਼ ਕਰਨਾ ਪੈਣਾ ਸੀ। ਕਮਰੇ ਵਿੱਚ ਬੰਦ ਹੋ ਕੇ ਮੈਂ ਅੱਖਾਂ ਬੰਦ ਕੀਤੀਆਂ ਤਾਂ ਪਾਪਾ ਦੀ ਆਵਾਜ਼ ਅਜੇ ਵੀ ਆ ਰਹੀ ਸੀ। ਮੈਨੂੰ ਯਕੀਨ ਹੈ ਕਿ ਮੰਮੀ ਦਾ ਦਿਲ ਵੀ ਬਹੁਤ ਔਖਾ ਹੋ ਰਿਹਾ ਹੋਵੇਗਾ। ਅਕਸਰ ਉਹ ਮੈਨੂੰ ਸਮਝਾਉਂਦੀ ਸੀ ਕਿ ਬੇਟਾ, ਥੋੜ੍ਹਾ ਬਹੁਤ ਹੀ ਸਹੀ ਸਹੀ ਆਪਣੇ ਪਾਪਾ ਦਾ ਸਹਾਰਾ ਬਣ ਕੇ ਬਣ, ਪਰ ਮੈਂ ਕੀ ਕਰਦਾ, ਮੈਂ ਤਾਂ ਸਾਰਾ ਦਿਨ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ। ਇਸ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਹਾਂ, ਥੋੜ੍ਹੇ ਬਹੁਤ ਪੈਸੇ ਸੀ ਜੋ ਮੈਂ ਬੜੀ ਮੁਸ਼ਕਲ ਨਾਲ ਬਚਾਉਣ ਬਚਾਉਂਦਾ ਸੀ। ਉਹਨਾਂ ਪੈਸਿਆਂ ਨਾਲ ਮੈਂ ਆਪਣੀ ਪੜ੍ਹਾਈ ਪੂਰੀ ਕੀਤੀ ਕਰ ਰਿਹਾ ਸੀ। ਪਰ ਮੇਰੀ ਜ਼ਿੰਦਗੀ ਫਿਰ ਵੀ ਇੰਨੀ ਆਸਾਨ ਨਹੀਂ ਸੀ। ਬਹੁਤ ਦੇਰ ਤੱਕ ਮੈਂ ਦਰਵਾਜ਼ੇ ਦੇ ਕੋਲ ਖੜ੍ਹਾ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ, ਫਿਰ ਮਨ ਮਾਰ ਕੇ ਕਮਰੇ ਵਿੱਚ ਬੈਠ ਗਿਆ। ਉਸ ਵੇਲੇ ਆਪਣੀਆਂ ਬਾਕੀ ਦੀਆਂ ਕਿਤਾਬਾਂ ਨਾਲ ਆਪਣੀ ਨੋਟਸ ਤਿਆਰ ਕੀ ਤਿਆਰ ਕਰਦਾ ਅਚਾਨਕ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਿਆ। ਦਿਲ ਨਾ ਜਾਣੇ ਕਿਉਂ ਭਾਰਾ ਜਿਹਾ ਹੋਣ ਲੱਗਿਆ। ਮੈਂ ਆਪਣੀਆਂ ਕਿਤਾਬਾਂ ਇੱਕ ਪਾਸੇ ਰੱਖ ਦਿੱਤੀਆਂ। ਪਾਪਾ ਦੀਆਂ ਗੱਲਾਂ ਪਤਾ ਨਹੀਂ ਕਿਉਂ ਦਿਲ ਨੂੰ ਸਕੂਨ ਨਹੀਂ ਲੈਣ ਦੇ ਰਹੀਆਂ ਸੀ। ਮੈਂ ਉਸ ਵੇਲੇ ਉੱਠ ਕੇ ਖੜ੍ਹਾ ਹੋਇਆ, ਅਲਮਾਰੀ ਦੇ ਉੱਪਰ ਰੱਖਿਆ ਆਪਣਾ ਇੱਕ ਗੋਲਕ ਹੇਠ ਉਤਾਰਿਆ ਤੇ ਰੱਬ ਦਾ ਨਾਂ ਲੈ ਕੇ ਉਸ ਨੂੰ ਤੋੜ ਦਿੱਤਾ। ਉਸ ਵਿੱਚ ਕਰੀਬ ਅੱਠ ਸੌ ਨਿਕਲੇ ਤੇ ਮੈਂ ਜਮ੍ਹਾਂ ਕੀਤੇ ਹੋਏ ਪੈਸੇ। ਇਹਨਾਂ ਪੈਸਿਆਂ ਨਾਲ ਮੈਂ ਇੱਕ ਸ਼ਰਟ ਖਰੀਦਣ ਵਾਲਾ ਸੀ। ਮੈਂ ਬਹੁਤ ਸਮੇਂ ਤੋਂ ਹੀ ਪੈਸੇ ਜੋੜ ਰਿਹਾ ਸੀ, ਪਰ ਹੁਣ ਮੇਰੇ ਪਰਿਵਾਰ ਨੂੰ ਮੇਰੀ ਜ਼ਰੂਰਤ ਸੀ। ਇਸ ਲਈ ਮੈਂ ਆਪਣੇ ਇਰਾਦੇ ਬਦਲ ਲਏ ਤੇ ਪਾਪਾ ਦੇ ਕਮਰੇ 'ਚ ਗਿਆ। ਉਹ ਅਜੇ ਵੀ ਪਰੇਸ਼ਾਨ ਬੈਠੇ ਸੀ। ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਗਿਆ ਤੇ ਉਹਨਾਂ ਨੂੰ ਦੇਖਦੇ ਹੋਏ ਕਿਹਾ, "ਮੈਂ ਜਾਣਦਾ ਹਾਂ ਕਿ ਮੈਂ ਤੁਹਾਨੂੰ ਬਹੁਤ ਪਰੇਸ਼ਾਨ ਕਰਦਾ ਹਾਂ, ਪਰ ਮੇਰੀ ਵੀ ਮਜਬੂਰੀ ਹੈ। ਮੈਂ ਸਾਰਾ ਦਿਨ ਤੁਹਾਡੀ ਖਾਤਰ ਹੀ ਕੰਮ ਕਰਦਾ ਹਾਂ, ਘਰ ਦਾ ਚੁੱਲ੍ਹਾ-ਚੌਂਕਾ ਚਲਾਉਂਦਾ ਹਾਂ, ਪਰ ਥੋੜ੍ਹਾ ਬਹੁਤ ਮੇਰਾ ਵੀ ਤਾਂ ਹੱਕ ਬਣਦਾ ਹੈ।" ਹੁਣ ਮੈਂ ਕੁਝ ਹੋਰ ਕਹਿ ਹੀ ਰਿਹਾ ਸੀ ਕਿ ਉਹ ਬੋਲ ਪਏ, ਕਹਿੰਦੇ ਹੀ ਆਪਣੀ ਇਹ ਮਨਹੂਸ ਸ਼ਕਲ ਲੈ ਕੇ ਇੱਥੋਂ ਦਫ਼ਾ ਹੋ ਜਾ। ਤੇਰੇ ਲਈ ਮਾਂ-ਪਿਓ, ਭੈਣ-ਭਰਾ ਕੋਈ ਮਾਇਨੇ ਨਹੀਂ ਰੱਖਦੇ। ਤੂੰ ਕੋਈ ਅਹਿਸਾਨ ਨਹੀਂ ਕਰ ਰਿਹਾ ਇਸ ਘਰ ਦਾ ਚੁੱਲ੍ਹਾ-ਚੌਂਕਾ ਚਲਾ ਕੇ। ਮੈਂ ਵੀ ਤੈਨੂੰ ਖੁਦ ਭੁੱਖਾ ਰਹਿ ਕੇ ਪਾਲਿਆ ਪਾਲਿਆ ਹੈ ਤੇ ਹੁਣ ਤੱਕ ਪਾਲ ਹੀ ਰਿਹਾ ਹਾਂ। ਅਮਰੂਦ ਵੇਚ ਕੇ ਤੂੰ ਕੀ ਕਮਾ ਲੈਂਦਾ ਹੈਂ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈਂ?" ਮੈਂ ਗਹਿਰਾ ਸਾਹ ਲਿਆ ਤੇ ਉਹਨੂੰ ਹਵਾ ਵਿੱਚ ਉਡਾ ਦਿੱਤਾ, ਕਿਉਂਕਿ ਮੈਂ ਉਹਨਾਂ ਨਾਲ ਬਦਤਮੀਜ਼ੀ ਨਹੀਂ ਕਰਨਾ ਚਾਹੁੰਦਾ ਸੀ। ਨਾ ਹੀ ਮੇਰੇ ਵਿੱਚ ਇੰਨੀ ਹਿੰਮਤ ਸੀ, ਨਾ ਹੀ ਸਾਹਸ ਸੀ। ਮੈਂ। ਮੈਂ ਆਪਣੀ ਮੁੱਠ ਵਿੱਚ ਘੁੱਟੇ ਹੋਏ ਉਹ ਪੈਸੇ ਆਪਣੇ ਪਾਪਾ ਦੇ ਸਿਰਹਾਣੇ 'ਤੇ ਰੱਖ ਦਿੱਤੇ। ਉਹਨਾਂ ਨੂੰ ਦੇਖਦੇ ਹੋਏ ਕਿਹਾ, "ਇਹ ਕੁਝ ਪੈਸੇ ਮੈਂ ਆਪਣੀ ਸ਼ਰਟ ਦੇ ਲਈ ਇਕੱਠੇ ਕੀਤੇ ਸੀ। ਤੁਸੀਂ ਫਿਲਹਾਲ ਇਸ ਨਾਲ ਬਿਜਲੀ ਦਾ ਬਿੱਲ ਭਰ ਲਓ, ਇਹ ਜ਼ਿਆਦਾ ਜ਼ਰੂਰੀ ਹੈ।" ਇਹ ਕਹਿ ਕੇ ਵੀ ਉੱਥੋਂ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ। ਪਿੱਛੋਂ ਹੁਣ ਵੀ ਪਾਪਾ ਦੀ ਆਵਾਜ਼ ਆ ਰਹੀ ਸੀ। ਉਹ ਮੈਨੂੰ ਅਜੇ ਵੀ ਕੋਸ ਰਹੇ ਸੀ, "ਹਾਂ-ਹਾਂ, ਹੁਣ ਤੂੰ ਸਾਡੇ ਆਹ ਸਾਨ ਜਤਾ ਰਿਹਾ ਹੈਂ ਕਿ ਆਪਣੀ ਸ਼ਰਟ ਦੇ ਪੈਸੇ ਸਾਨੂੰ ਦੇ ਰਿਹਾਂ। ਨਹੀਂ ਚਾਹੀਦੇ ਤੇਰੇ ਸਾਨੂੰ ਪੈਸੇ, ਇਹ ਪੈਸੇ ਵਾਪਸ ਲੈ ਜਾ ਇਹਨਾਂ ਨੂੰ।" ਮੈਂ ਉਦੋਂ ਤੱਕ ਆਪਣੇ ਕਮਰੇ ਦਰਵਾਜ਼ਾ ਬੰਦ ਕਰ ਲਿਆ ਤੇ ਵੱਡਾ ਵੱਡਾ ਹੋਣਾ ਵੀ ਕਿਸੇ ਇਨਸਾਨ ਲਈ ਬਹੁਤ ਔਖਾ ਹੁੰਦਾ ਹੈ। ਕੋਈ ਵੀ ਵੱਡੇ ਬੱਚੇ ਦਾ ਦਰਦ ਨਹੀਂ ਸਮਝਦਾ ਕਿ ਉਹ ਕਿੰਨਾ ਦੁੱਖਾਂ ਤਕਲੀਫਾਂ ਵਿੱਚੋਂ ਗੁਜ਼ਰਿਆ ਹੈ, ਉਹ ਕੀ ਕੁਝ ਸਹਿ ਰਿਹਾ ਹੈ। ਮੈਂ ਬਹੁਤ ਦੇਰ ਤੱਕ ਜ਼ਮੀਨ 'ਤੇ ਹੀ ਬੈਠਾ ਸੋਚਦਾ ਰਿਹਾ, ਫਿਰ ਸਿਰ ਮਾਰ ਕੇ ਆਪਣੀਆਂ ਕਿਤਾਬਾਂ ਫੜ ਲਈਆਂ। ਜਿੰਨਾ ਵੀ ਮੈਂ ਆਪਣੇ ਪਰਿਵਾਰ ਲਈ ਕਰ ਲੈਂਦਾ ਉਹ ਇਸ ਵਕਤ ਥੋੜ੍ਹਾ ਹੀ ਸੀ। ਮੈਨੂੰ ਅਜੇ ਹੋਰ ਮਿਹਨਤ ਕਰਨੀ ਪੈਣੀ ਸੀ ਤਾਂ ਕਿ ਮੈਂ ਆਪਣੇ ਪਰਿਵਾਰ ਨੂੰ ਉਹ ਸਾਰੀਆਂ ਸਹੂਲਤਾਂ ਦੇ ਸਕਾਂ ਦੇ ਉਹ ਜੋ ਹੱਕਦਾਰ ਨੇ। ਬਹੁਤ ਦੇਰ ਤੱਕ ਮੈਂ ਨੋਟਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਦਿਮਾਗ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ ਸੀ। ਪਰ ਦੁੱਖ ਇੰਨਾ ਸੀ ਕਿ ਮੈਂ ਉਹਨਾਂ ਨੂੰ ਸ਼ਬਦਾਂ ਵਿੱਚ ਨਹੀਂ ਬਿਆਨ ਕਰ ਸਕਦਾ ਸੀ। ਮੈਂ ਆਪਣੀਆਂ ਸਾਰੀਆਂ ਕਿਤਾਬਾਂ ਬੰਦ ਕਰਕੇ ਵਾਪਸ ਰੱਖ ਦਿੱਤੀਆਂ, ਬੈੱਡ 'ਤੇ ਲੰਮਾ ਪੈ ਗਿਆ। ਅੱਖਾਂ ਵਿੱਚੋਂ ਪਤਾ ਨਹੀਂ ਕਿਉਂ ਹੰਝੂ ਆਉਣ ਲੱਗੇ। ਗਰੀਬੀ ਇਨਸਾਨ ਨੂੰ ਤੋੜ ਦਿੰਦੀ ਹੈ ਤੇ ਅੱਜ ਇਹ ਗਰੀਬੀ ਮੇਰੇ ਸੀਨੇ ਵਿੱਚੋਂ ਕਿਸੇ ਖੰਜਰ ਦੀ ਤਰ੍ਹਾਂ ਖੁੱਭ ਰਹੀ ਹੈ ਰਹੀ ਸੀ। ਪੂਰੀ ਤਰ੍ਹਾਂ ਰਾਤ ਰੋਂਦੇ ਹੋਏ ਬੀਤ ਗਈ। ਮੈਂ ਆਪਣੀ ਤਕਲੀਫ਼ ਕਿਸੇ ਨੂੰ ਨਹੀਂ ਦੱਸਦਾ ਸੀ, ਨਾ ਹੀ ਕਿਸੇ ਦੇ ਸਾਹਮਣੇ ਮੈਂ ਕਦੇ ਆਉਂਦਾ ਸੀ, ਪਰ ਵਿਲੱਖਣ।
ਇਕੱਲਾਪਣ ਮੈਨੂੰ ਖਾਣ ਨੂੰ ਆਉਂਦਾ ਸੀ। ਲਗਭਗ ਸਵੇਰੇ ਚਾਰ ਵਜੇ ਮੈਂ ਆਪਣੀ ਅੰਦਰ ਉੱਠਦੀ ਬੇਚੈਨੀ ਨੂੰ ਸ਼ਾਂਤ ਕੀਤਾ ਤੇ ਬਾਥਰੂਮ ਵਿੱਚ ਜਾ ਕੇ ਇਸ਼ਨਾਨ ਕੀਤਾ ਤੇ ਦੇਰ ਬਾਅਦ ਸਵੇਰੇ ਬਾਬਾ ਜੀ ਦੇ ਪਾਠ ਕਰਨ ਦੀ ਆਵਾਜ਼ ਆਉਣ ਲੱਗੀ ਤੇ ਮੈਂ ਵੀ ਰੱਬ ਅੱਗੇ ਹੱਥ ਜੋੜ ਕੇ ਅਰਦਾਸ ਕਰਨ ਲੱਗਿਆ। ਮੈਂ ਆਪਣੇ ਦੋਨੇ ਹੱਥ ਜੋੜੇ ਤੇ ਰੱਬ ਦਾ ਨਾਂ ਲਿਆ। ਮੈਂ ਰੱਬ ਨੂੰ ਕਹਿਣ ਲੱਗਾ, ਹੇ ਪਰਮਾਤਮਾ, ਦੋ ਜਹਾਨਾਂ ਦੇ ਮਾਲਕਾ, ਮੇਰੇ ਪਿਆਰੇ ਪਰਮਾਤਮਾ, ਮੇਰੇ ਕੋਲ ਕੁਝ ਨਹੀਂ, ਪਾਲਣਹਾਰ ਤੂੰ ਹੈ, ਸਭ ਸਭ ਜਾਣਦਾ ਹੈ ਮੇਰਾ ਦਿਲ ਕਿਹੋ ਜਿਹਾ ਹੈ, ਮੈਂ ਆਪਣੇ ਪਰਿਵਾਰ ਦੇ ਲਈ ਕਿੰਨਾ ਫਿਕਰਮੰਦ ਹਾਂ ਤੇ ਹੇ ਪਰਮਾਤਮਾ! ਉਹਨਾਂ ਸਾਰੇ ਦਿਲਾਂ ਵਿੱਚ ਮੇਰੇ ਲਈ ਦਇਆ ਭਰ ਦੇ, ਮੇਰੀ ਜ਼ਿੰਦਗੀ ਨੂੰ ਸਰਲ ਬਣਾ ਦੇ, ਮੇਰੀ ਰੋਜ਼ੀ ਰੋਟੀ ਵਿੱਚ ਬਰਕਤ ਕਰ ਦੇ, ਮੈਨੂੰ ਇੱਕ ਔਖੇ ਸਮੇਂ ਵਿੱਚ ਸਹਾਰਾ ਦੇ। ਹੇ ਪਰਮਾਤਮਾ, ਮੈਂ ਸਫਲ ਹੋਣਾ ਚਾਹੁੰਦਾ ਹਾਂ, ਮੈਂ ਆਪਣੇ ਪੇਪਰਾਂ ਵਿੱਚੋਂ ਪਾਸ ਹੋਣਾ ਚਾਹੁੰਦਾ ਹਾਂ। ਕਿਰਪਾ ਕਰ, ਮੈਂ ਸਿਰਫ਼ ਤੇਰੀ ਕਿਰਪਾ ਦਾ ਮੁਹਤਾਜ ਹਾਂ। ਬਹੁਤ ਦੇਰ ਤੱਕ ਹੇਠਾਂ ਬੈਠਾ ਰਿਹਾ ਤੇ ਆਪਣੇ ਰੱਬ ਅੱਗੇ ਅਰਦਾਸਾਂ ਕਰਦਾ ਰਿਹਾ। ਕਈ ਵਾਰ ਮੇਰੇ ਮਨ ਵਿੱਚ ਇਹ ਸਵਾਲ ਵੀ ਉੱਠਿਆ ਕਿ ਹੇ ਪਰਮਾਤਮਾ, ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ ਹੈ, ਹਰ ਕਿਸੇ ਦੇ ਨਾਲ ਨਹੀਂ। ਕੋਸ਼ਿਸ਼ ਕਰਦਾ ਹਾਂ ਪਰ ਬਦਲੇ ਵਿੱਚ ਮੈਨੂੰ ਬਹੁਤ ਪਿਆਰ ਕਿਉਂ ਨਹੀਂ ਮਿਲਦਾ। ਪਰ ਮੈਂ ਸ਼ਬਦ ਕਦੇ ਆਪਣੇ ਮੂੰਹੋਂ ਮਾੜੇ ਕੱਢੇ ਮਾੜੇ ਨਹੀਂ ਕੱਢੇ, ਬਸ ਬੁੱਲ੍ਹਾਂ 'ਤੇ ਹੀ ਇੱਕ ਗੱਲ ਸੀ, ਮੇਰੇ ਰੱਬ ਦਾ ਧੰਨਵਾਦ, ਤੂੰ ਬਹੁਤ ਕੁਝ ਦਿੱਤਾ ਹੈ ਮੈਨੂੰ, ਬਸ ਹੁਣ ਕਿਰਪਾ ਕਰੋ, ਆਪਣੀ ਦ੍ਰਿਸ਼ਟੀ ਮੇਰੇ ਸਵੱਲੀ ਕਰ ਦੇ। ਬਹੁਤ ਦੇਰ ਤੱਕ ਅਰਦਾਸਾਂ ਕਰਦਾ ਰਿਹਾ। ਬਾਅਦ ਵਿੱਚ ਮੈਂ ਰੱਬ ਦਾ ਨਾਮ ਲੈ ਕੇ ਇੱਕ ਵਾਰ ਫਿਰ ਆਪਣੀਆਂ ਕਿਤਾਬਾਂ ਕੱਢੀਆਂ। ਮੈਂ ਆਪਣਾ ਸਮਾਂ ਵਿਅਰਥ ਨਹੀਂ ਕਰਨਾ ਚਾਹੁੰਦਾ ਸੀ। ਲਗਭਗ ਸਵੇਰ ਦੇ ਨੌਂ ਵਜੇ ਤੱਕ ਮੈਂ ਪੜ੍ਹਾਈ ਕੀਤੀ, ਫਿਰ ਬਾਹਰ ਆ ਕੇ ਆਪਣਾ ਸਾਈਕਲ ਸਾਫ਼ ਕਰਨ ਲੱਗਿਆ ਕਿਉਂਕਿ ਥੋੜ੍ਹੀ ਦੇਰ ਬਾਅਦ ਮੈਂ ਅਮਰੂਦ ਲੈ ਕੇ ਜਾਣਾ ਸੀ। ਮੈਂ ਅਜੇ ਸਾਈਕਲ ਸਾਫ਼ ਕਰ ਰਿਹਾ ਸੀ, ਓਨੇ ਚਿਰ ਵਿੱਚ ਪਾਪਾ ਨੇ ਉਹ ਪੈਸੇ ਜੋ ਰਾਤ ਮੈਂ ਉਹਨਾਂ ਨੂੰ ਦਿੱਤੇ ਸੀ, ਮੇਰੇ ਮੂੰਹ 'ਤੇ ਮਾਰ ਦਿੱਤੇ। ਮੈਂ ਘਬਰਾ ਕੇ ਉਹਨਾਂ ਵੱਲ ਦੇਖਣ ਲੱਗਿਆ। ਉਹ ਮੈਨੂੰ ਦੇਖਦੇ ਹੋਏ ਕਹਿੰਦੇ, ਰਾਤ ਨੂੰ ਕਿਹਾ ਸੀ ਨਾ ਇਹ ਪੈਸੇ ਮੈਨੂੰ ਨਹੀਂ ਚਾਹੀਦੇ, ਫਿਰ ਕਿਉਂ ਮੇਰੇ ਸਿਰਹਾਣੇ ਰੱਖ ਕੇ ਚਲਾ ਗਿਆ? ਮੈਨੂੰ ਤੇਰਾ ਅਹਿਸਾਨ ਨਹੀਂ ਚਾਹੀਦਾ, ਮੈਨੂੰ ਕਿਤੋਂ ਦਾ ਨਹੀਂ ਛੱਡਿਆ, ਜਿੰਨੀ ਬੇਇੱਜ਼ਤੀ ਕਰਾਉਣੀ ਸੀ ਤਾਂ ਕਰਵਾ ਚੁੱਕਿਆ ਹੈਂ, ਹੁਣ ਇਹ ਪੈਸੇ ਰੱਖ ਤੇ ਆਪਣਾ ਗੁਜ਼ਾਰਾ ਖੁਦ ਕਰ, ਮੇਰਾ ਤੇ ਤੇਰਾ ਹੁਣ ਕੋਈ ਰਿਸ਼ਤਾ ਨਹੀਂ ਰਿਹਾ, ਮੈਂ ਆਪਣੇ ਛੋਟੇ ਬੱਚਿਆਂ ਦਾ ਪੇਟ ਭਰਾਂਗਾ। ਪਾਪਾ ਦੀ ਗੱਲ ਸੁਣ ਕੇ ਮੈਂ ਉਸੇ ਵੇਲੇ ਕਿਹਾ, ਕੀ ਹੋ ਗਿਆ ਤੁਹਾਨੂੰ ਪਾਪਾ, ਮੈਂ ਤਾਂ ਕੁਝ ਨਹੀਂ ਕਿਹਾ, ਬਸ ਇੱਕ ਗੱਲ ਕਹੀ ਸੀ ਜੇ ਤੁਸੀਂ ਬਿਨਾਂ ਵਜ੍ਹਾ ਗੁੱਸਾ ਕਰ ਰਹੇ ਹੋ। ਮੈਂ ਕੁਝ ਹੋਰ ਕਹਿੰਦਾ ਇਸ ਤੋਂ ਪਹਿਲਾਂ।
ਕੁਝ ਹੋਰ ਕਹਿੰਦਾ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਇੱਕ ਜ਼ੋਰ ਨਾਲ ਲੱਤ ਮੇਰੇ ਸਾਈਕਲ 'ਤੇ ਮਾਰੀ ਤੇ ਕਹਿੰਦੇ, "ਕਿਹਾ ਹੈ ਨਾ ਚੁੱਪ ਰਹਿ, ਨਹੀਂ ਤਾਂ ਚਮੜੀ ਉਧੇੜ ਕੇ ਰੱਖ ਦਿਆਂਗਾ ਤੇਰੀ।" ਉਸ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਿਆ। ਫਿਰ ਮੇਰੀ ਕਮਰ ਵਿੱਚ ਬਹੁਤ ਦਰਦ ਹੋ ਰਿਹਾ ਸੀ, ਪਰ ਫਿਰ ਵੀ ਮੈਂ ਕੁਝ ਨਹੀਂ ਕਿਹਾ, ਚੁੱਪ-ਚਾਪ ਪੈਸੇ ਜੇਬ ਵਿੱਚ ਪਾ ਲਏ, ਸਾਈਕਲ ਸਾਫ਼ ਕਰਕੇ ਘਰੋਂ ਚਲਾ ਗਿਆ। ਮੈਂ ਬਿਨਾਂ ਵਜ੍ਹਾ ਝਗੜਾ ਨਹੀਂ ਕਰਨਾ ਚਾਹੁੰਦਾ ਸੀ। ਤਕਲੀਫ਼ ਬਹੁਤ ਜ਼ਿਆਦਾ ਸੀ, ਪਰ ਹੁਣ ਮੈਂ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਸੀ। ਗਰਮੀ ਦੁਪਹਿਰ ਵਿੱਚ ਮੇਰਾ ਸਰੀਰ ਝੁਲਸ ਰਿਹਾ ਸੀ, ਪਰ ਮੈਂ ਆਪਣੀਆਂ ਉਹਨਾਂ ਤਕਲੀਫ਼ਾਂ ਨੂੰ ਭੁੱਲ ਕੇ ਇੱਧਰ ਉੱਧਰ ਘੁੰਮ ਕੇ ਅਮਰੂਦ ਵੇਚ ਰਿਹਾ ਸੀ। ਅੱਜ ਪਤਾ ਨਹੀਂ ਕਿਉਂ ਪਰਮਾਤਮਾ ਦੀ ਕਿਰਪਾ ਸੀ ਜਾਂ ਮੇਰੀ ਕਿਸਮਤ, ਆਮਦਨ ਬਹੁਤ ਵਧੀਆ ਹੋਈ। ਸ਼ਾਮ ਤੋਂ ਪਹਿਲਾਂ ਹੀ ਮੇਰੇ ਸਾਰੇ ਅਮਰੂਦ ਵਿਕ ਗਏ ਤੇ ਮੈਂ ਘਰੇ ਨਹੀਂ ਗਿਆ ਕਿਉਂਕਿ ਜਾਣਦਾ ਸੀ ਕਿ ਇਹ ਸਮਾਂ ਪਾਪਾ ਦੇ ਘਰ ਆਉਣ ਦਾ ਹੈ। ਇਸ ਵਕਤ ਉਸ ਦਾ ਗੁੱਸਾ ਹਮੇਸ਼ਾ ਸਿਰ 'ਤੇ ਸਵਾਰ ਹੁੰਦਾ ਹੈ। ਮੈਂ ਇੱਕ ਪਾਸੇ ਛਾਂ ਹੇਠ ਬੈਠ ਗਿਆ, ਆਪਣੀਆਂ ਕਿਤਾਬਾਂ ਕੱਢ ਕੇ ਪੜ੍ਹਨ ਲੱਗਾ। ਵਾਰ-ਵਾਰ ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਪਤਾ ਨਹੀਂ ਉਹ ਵਿਚਾਰ ਵਾਰ ਮੇਰੀਆਂ ਅੱਖਾਂ ਵਿੱਚ।
ਚਲੋ ਮਿੱਤਰੋ, ਬਾਕੀ ਜਿਹੜੀ ਇਹਦੀ ਅਗਲੀ ਲੜੀ ਆ, ਉਹ ਆਪਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ ਜੋੜਾਂਗੇ ਤੇ ਕੱਲ੍ਹ ਵਾਲੀ ਵੀਡੀਓ ਇੱਥੋਂ ਹੀ ਸਟਾਰਟ ਕਰਾਂਗੇ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਕਿਉਂਕਿ ਇੱਦਾਂ ਆਪਣੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਹੋ ਜਾਣੀ ਸੀ, ਕਿਉਂਕਿ ਘੱਟੋ ਘੱਟ ਤੀਹ ਤੋਂ ਪੈਂਤੀ ਮਿੰਟਾਂ ਦੀ ਆਪਣੀ ਵੀਡੀਓ ਆ। ਤੇ ਚਲੋ, ਬਾਕੀ ਤੁਸੀਂ ਆਪਣਾ ਕੱਲ੍ਹ ਨੂੰ ਜ਼ਰੂਰ ਦੇਖਿਓ ਇਹ ਆਪਣੀ ਅਗਲਾ ਪਾਰਟ।